ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੀ ਹੈ। ਇਸ ਲਈ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ।
ਉਹਨਾਂ ਨੇ 7
ਨਿਗਰਾਨ ਕਮੇਟੀ ਸੀ, ਠੀਕ ਹੈ ਨਾ, ਭਰਤੀ ਵੀ ਨਹੀਂ ਸੀ। ਤੁਸੀਂ ਆਪ ਤਾਂ ਧਿਆਨ ਨਾਲ ਪੜ੍ਹੋ ਨਾ, ਉਹਨਾਂ ਦਾ ਝੂਠ ਬੋਲਣਾ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਝੂਠੇ ਪੰਥਕ ਦੇ ਭਗੌੜੇ ਮਕਾਰ ਆਦਮੀ ਨੇ ਇੱਕ ਪ੍ਰੈਸ ਕਾਨਫਰੰਸ। ਸਭ ਤੋਂ ਝੂਠਾ ਮੈਂ ਕਿਉਂ ਕਹਿ ਰਿਹਾ ਔਰ ਮਕਾਰ ਕਿਉਂ ਕਹਿ ਰਿਹਾ ਕਿ ਜਿਹਨੂੰ ਪਤਾ ਹੋਵੇ ਕਿ ਮੇਰੀ ਗਲਤੀ ਹੈ ਤੇ ਫਿਰ ਵੀ ਝੂਠ ਬੋਲੇ। ਤੇ ਜਿਹੜੇ 7 ਮੈਂਬਰ ਸੀ, ਹਰਜਿੰਦਰ ਸਿੰਘ ਧਾਮੀ ਸਾਹਿਬ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਰਪਾਲ ਸਿੰਘ ਬਡੂੰਗਰ ਸਾਹਿਬ ਜਿਹੜੇ ਸਾਬਕਾ ਪ੍ਰਧਾਨ ਸੀ, ਜਿਹੜੇ ਦੋਨੋਂ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਅਸਤੀਫਾ ਦੇ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਤਲਾਂਜਲੀ ਦੇ ਕੇ ਚਲੇ ਗਏ। ਔਰ ਮੈਂ ਝੂਠਾ ਤੇ ਮਕਾਰ ਤੇ ਪੰਥ ਦਾ ਭਗੌੜਾ ਇਸ ਆਦਮੀ ਨੂੰ ਕਿਉਂ ਕਿਹਾ, ਡਾਕਟਰ ਚੀਮਾ ਨੂੰ? ਕਿਉਂਕਿ ਅਗਲਾ ਜਿਹੜੀ ਲਾਈਨ ਆ ਉਹ ਇਸੇ ਤੇ ਲਾਗੂ ਹੁੰਦੀ ਸੀ। ਤੇ ਸਭ ਤੋਂ ਪਹਿਲਾਂ ਅਸਤੀਫੇ ਦੇਣ ਵਾਲਿਆਂ ਚ ਕੌਣ ਸੀ? ਇਹੀ ਮੋਮੋ ਠਗਣਾ ਜਿਹਨੇ ਸਭ ਤੋਂ ਪਹਿਲਾਂ ਅਸਤੀਫਾ ਦਿੱਤਾ ਸੀ, ਡਾਕਟਰ ਚੀਮੇ ਨੇ।
ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਤੇ ਉੱਠੇ ਸਵਾਲ। ਅਕਾਲੀ ਦਲ ਨੇ ਭਰਤੀ ਕਮੇਟੀ ਨੂੰ ਦੱਸਿਆ ਨਿਗਰਾਨ ਕਮੇਟੀ। ਬਾਗੀ ਧੜੇ ਨੇ ਕੱਢ ਲਿਆਂਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ। charanjit brar ਨੇ daljit cheema ਤੇ ਕਸੇ ਸ਼ਬਦੀ ਬਾਣ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਪਾਰਟੀ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਜਾਣਕਾਰੀ ਦਿੱਤੀ ਕਿ ਅਕਾਲੀ ਦਲ ਵੱਲੋਂ ਭਰਤੀ ਪ੍ਰਕਿਰਿਆ ਸੰਪੂਰਨ ਕਰ ਲਈ ਗਈ ਹੈ ਤੇ 27 ਲੱਖ ਤੋਂ ਵੀ ਜ਼ਿਆਦਾ membership ਦਰਜ ਕੀਤੀ ਗਈ ਹੈ। ਇਸ ਮੌਕੇ ਉਹਨਾਂ ਅਕਾਲੀ ਦਲ ਦੀ ਭਰਤੀ ਕਰਨ ਦੇ ਲਈ ਬਣਾਈ ਗਈ 7 ਮੈਂਬਰੀ ਕਮੇਟੀ ਬਾਰੇ ਪੁੱਛੇ ਗਏ ਸਵਾਲ ਦੇ ਵਿੱਚ ਉਸ ਕਮੇਟੀ ਨੂੰ ਨਿਗਰਾਨ ਕਮੇਟੀ ਦੱਸਿਆ ਤੇ ਕਿਹਾ ਕਿ ਉਸ ਦਾ ਕੰਮ ਭਰਤੀ ਕਰਨਾ ਨਹੀਂ ਸੀ।
ਜੇ ਤਾਂ ਉਹਨਾਂ ਦੇ ਕਹਿਣ ਦੀ ਗੱਲ ਤਾਂ ਨਹੀਂ, ਜੇ ਤਾਂ ਤੁਹਾਡੇ ਕੋਲ ਹੁਕਮ ਦੀ ਕਾਪੀ ਹੈਗੀ ਹੈ ਤੁਸੀਂ ਪੜ੍ਹ ਦਿਓ। ਜੇ ਕਿਤੇ ਕੋਈ ਇੱਦਾਂ ਦਾ ਹੁਕਮ ਹੈਗਾ ਤੁਸੀਂ ਪੜ੍ਹ ਦਿਓ।
ਪੰਜ ਮੈਂਬਰੀ ਨੂੰ ਤਾਂ ਕਦੇ ਕੋਈ ਆਦੇਸ਼ ਹੋਇਆ ਨਹੀਂ, ਪੰਜ ਮੈਂਬਰੀ ਤਾਂ ਬਣਾਈ ਹੀ ਨਹੀਂ ਕਦੇ ਕਿਸੇ ਅਕਾਲ ਤਖਤ ਦੇ ਜਥੇਦਾਰ ਨੇ ਕਿਤੇ ਬਣੀ।
ਆਦੇਸ਼ ਹੋਇਆ ਨਹੀਂ ਨਹੀਂ ਕਿਤੇ। ਇਸ ਕਰਕੇ ਉਹਨਾਂ ਨੇ ਜਿੰਨਾ ਕੁ ਗੁੰਮਰਾਹ ਕਰਨਾ ਸੀ ਨਾ, ਇਹਨਾਂ ਦਾ ਵੈਸੇ ਇੰਨਾ ਕੋਈ ਕੰਮ ਸੀ, ਆਹ ਸਾਡੀ ਚੋਣ ਤੱਕ ਹੀ ਸੀ। ਬਾਕੀ ਤਾਂ ਹੁਣ ਉਹਨਾਂ ਦੇ ਜਿਹੜੇ ਚਲਾਉਣ ਵਾਲੇ ਆ ਉਹ ਤੈਅ ਕਰਨਗੇ ਵੀ ਅੱਗੋਂ ਉਹਨਾਂ ਨੂੰ ਕੀ ਰੋਲ ਮਿਲਦਾ।
ਇੱਕ ਲੈਟਰ ਵੀ ਅੱਜ
ਇਹ ਤਾਂ ਉਹਨਾਂ ਦੀ ਇੰਨੀ ਕੁ ਡਿਊਟੀ ਸੀ, ਉਹਨਾਂ ਨੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਈ ਹੈ, ਕੋਈ ਕਸਰ ਨਹੀਂ ਛੱਡੀ।
ਕਮੇਟੀ ਨੂੰ ਜਾਂ ਉਹਦੀ ਭਰਤੀ ਨੂੰ, ਜਾਂ ਤੁਹਾਨੂੰ ਕੋਈ ਸੱਦਾ ਵੀ ਪਿਛਲੇ ਦਿਨਾਂ ਦੇ ਵਿੱਚ ਉਸ ਕਮੇਟੀ ਦੇ ਵੱਲੋਂ ਭੇਜਿਆ ਗਿਆ ਜਾਂ ਨਹੀਂ ਤੁਹਾਡੇ ਲੀਡਰ ਸਾਹਿਬ ਵੱਲੋਂ?
ਨਹੀਂ, ਇਹਨਾਂ ਦਾ ਜਵਾਬ ਵੀ ਪੂਰਾ ਹੀ ਹੈ, ਇਹਦੇ ਤੇ ਅੱਗੇ ਕੁਐਸਚਨ ਬਣਦਾ ਹੀ ਨਹੀਂ। ਰੱਦ ਦਾ ਤਾਂ ਬਣਦਾ ਨਾ ਵੀ ਕੋਈ ਬਣੀ ਹੋਵੇ ਤਾਂ ਉਹਨਾਂ ਦਾ ਜਵਾਬ ਕੰਪਲੀਟ ਆ। ਤੁਸੀਂ ਉਸ ਭਾਵਨਾ ਨਾਲ ਕਿਉਂ ਲੈਂਦੇ ਹੋ?
ਇਹ ਸਵਾਲ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਵੀ ਤੁਸੀਂ ਪੰਜ ਮੈਂਬਰ ਹੈਗੇ, ਉਹ ਕਹਿੰਦੇ ਕਿ ਪੰਜ ਮੈਂਬਰ ਤਾਂ ਅਸੀਂ ਸਟੈਂਡ ਕਰਦੇ ਬਹੁਮਤ ਦੇ ਵਿੱਚ ਹੈਗੇ ਆ।
ਨਹੀਂ, ਪੰਜ ਮੈਂਬਰੀ ਭਰਤੀ ਕਮੇਟੀ ਕਿੱਥੇ ਬਣੀ ਸੀ? ਤੁਸੀਂ ਰਿਕਾਰਡ ਕੱਢੋ ਨਾ, ਕਿਤੇ ਤੁਹਾਡੇ ਕੋਲ ਹੈਗਾ?
ਨਹੀਂ, ਸੱਤ ਮੈਂਬਰੀ ਬਣੀ ਸੀ, ਤੁਹਾਡੀ ਗੱਲ ਠੀਕ ਹੈ, ਸੱਤ ਮੈਂਬਰੀ ਕਮੇਟੀ ਬਣੀ ਸੀ।
ਹਾਂਜੀ, ਨਹੀਂ, 7 ਮੈਂਬਰੀ ਭਰਤੀ ਕਮੇਟੀ ਵੀ ਨਹੀਂ ਬਣੀ। ਦੱਸੋ, ਨਿਗਰਾਨ ਕਮੇਟੀ ਸੀ,
ਉਹਨਾਂ ਨੇ 7
ਠੀਕ ਹੈ ਨਾ? ਭਰਤੀ ਵੀ ਨਹੀਂ ਸੀ। ਤੁਸੀਂ ਆਪ ਤਾਂ ਧਿਆਨ ਨਾਲ ਪੜ੍ਹੋ ਨਾ, ਉਹਨਾਂ ਦਾ ਝੂਠ ਬੋਲਣਾ, ਪਰ ਤੁਸੀਂ ਤਾਂ ਲੋਕਾਂ ਸਾਹਮਣੇ ਸੱਚ ਲਾਉਣਾ ਨਾ, ਤੁਸੀਂ ਪੜ੍ਹੋ।
ਹੁਣ ਇਸ ਤੋਂ ਬਾਅਦ ਬਾਗੀ ਧੜੇ ਦੇ ਆਗੂ ਚਰਨਜੀਤ ਸਿੰਘ ਬਰਾੜ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਜਾਰੀ ਕੀਤੇ ਗਏ ਹੁਕਮਨਾਮੇ ਦੇ ਮੁਤਾਬਿਕ 7 ਮੈਂਬਰੀ ਭਰਤੀ ਕਮੇਟੀ ਬਣਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਨੂੰ ਭਰਤੀ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਸੀ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਝੂਠੇ ਪੰਥਕ ਦੇ ਭਗੌੜੇ ਮਕਾਰ ਆਦਮੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਔਰ ਸਭ ਤੋਂ ਝੂਠਾ ਮੈਂ ਕਿਉਂ ਕਹਿ ਰਿਹਾ ਔਰ ਮਕਾਰ ਕਿਉਂ ਕਹਿ ਰਿਹਾ ਕਿ ਜਿਹਨੂੰ ਪਤਾ ਹੋਵੇ ਕਿ ਮੇਰੀ ਗਲਤੀ ਹੈ ਤੇ ਫਿਰ ਵੀ ਝੂਠ ਬੋਲੇ। ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਾਂ ਕਿ ਉਹਨਾਂ ਨੇ ਝੂਠ ਬੋਲਿਆ ਕਿ ਨਿਗਰਾਨ ਕਮੇਟੀ ਸੀ, ਕਿਤੇ ਵੀ ਜਿਹੜਾ ਹੈਗਾ ਭਰਤੀ ਨਹੀਂ ਲਿਖਿਆ। ਮੈਂ ਸੰਗਤ ਨੂੰ ਬੇਨਤੀ ਕਰੂੰਗਾ ਕਿ 1 ਮਿੰਟ ਕੱਢ ਕੇ ਇਹ ਸੁਣ ਲਿਓ ਜਥੇਦਾਰ ਸਾਹਿਬਾਨ ਨੇ ਕੀ ਕਿਹਾ, ਉਹ ਵੀਡੀਓ ਵੀ ਲਾਵਾਂਗੇ, ਪਰ ਜੋ ਮੈਂ ਲਿਖਿਆ ਉਹ ਮੈਂ ਪੜ੍ਹ ਦਿਆਂ। ਸ਼੍ਰੋਮਣੀ ਅਕਾਲੀ ਦਲ ਦੀ ਇਹ ਲੀਡਰਸ਼ਿਪ ਆਪਣੇ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਹ ਵਿੱਚ ਸੀ ਜਿਹੜੇ ਮਹਾਰਥੀ ਹੈ ਨਾ, ਇਹ ਅਧਿਕਾਰ ਗਵਾਏ ਵਾਲੇ ਦੇ ਵਿੱਚ ਸੀਗੇ। ਇਸ ਲਈ ਪੰਜ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ, ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਦੀ ਕਾਪੀ ਦੇ ਨਾਲ ਫੇਰ ਮੈਂਬਰ ਬਣਾਏ ਜਾਣ ਤੇ 6 ਮਹੀਨੇ ਦੇ ਵਿੱਚ ਭਰਤੀ ਕਰਕੇ ਤੇ ਮੈਂਬਰ ਬਣਾਉਣੇ ਸੀ। ਤੇ ਜਿਹੜੇ 7 ਮੈਂਬਰ ਸੀ, ਹਰਜਿੰਦਰ ਸਿੰਘ ਧਾਮੀ ਸਾਹਿਬ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਰਪਾਲ ਸਿੰਘ ਬਡੂੰਗਰ ਸਾਹਿਬ ਜਿਹੜੇ ਸਾਬਕਾ ਪ੍ਰਧਾਨ ਸੀ, ਜਿਹੜੇ ਦੋਨੋਂ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਅਸਤੀਫਾ ਦੇ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਤਲਾਂਜਲੀ ਦੇ ਕੇ ਚਲੇ ਗਏ। ਜਿਹੜੇ ਬਾਰ-ਬਾਰ ਕਹਿੰਦੇ ਆ ਨਾ ਪੰਜ ਮੈਂਬਰੀ ਕਮੇਟੀ ਕਿੱਥੋਂ ਆ ਗਈ, ਇਹ ਪੰਜਾਂ ਦੇ ਸੱਤਾਂ ਦੇ ਵਿੱਚੋਂ ਦੋ ਭਗੌੜੇ ਹੋ ਗਏ ਪੰਥ ਤੋਂ, ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜੇ ਹੋ ਗਏ। ਤੇ ਉਹ ਪੰਜਾਂ ਦੇ ਵਿੱਚ ਅਗਲੇ ਜਿਹੜੇ ਤੀਜਾ ਨਾਂ ਆਉਂਦਾ ਸੀਗਾ ਸਰਦਾਰ ਇਕਬਾਲ ਸਿੰਘ ਝੁੰਦਾ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸਰਦਾਰ ਮਨਪ੍ਰੀਤ ਸਿੰਘ ਯਾਲੀ, ਸਰਦਾਰ ਸੰਤਾ ਸਿੰਘ ਉਮੈਦਪੁਰ ਤੇ ਬੀਬੀ ਸਤਵੰਤ ਕੌਰ। ਇਹ ਜਿਹੜਾ ਹੈਗਾ, ਇਹ ਮੈਂ ਨਾਲ ਹੁਕਮਨਾਮਾ ਵੀ ਹੂਬਹੂ ਜਿਹੜਾ ਹੈਗਾ।
ਇਸ ਦੇ ਨਾਲ ਹੀ ਚਰਨਜੀਤ ਸਿੰਘ ਬਰਾੜ ਨੇ ਡਾਕਟਰ ਦਲਜੀਤ ਸਿੰਘ ਚੀਮਾ ਤੇ ਨਿਸ਼ਾਨਾ ਸਾਧਦਿਆਂ ਜਿੱਥੇ ਸ਼ਬਦੀ ਬਾਣ ਕਸੇ, ਤਾਂ ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਕਾਪੀ ਪੇਸ਼ ਕਰਦਿਆਂ ਦਾਅਵਾ ਕੀਤਾ ਕਿ ਚੀਮਾ ਨੇ ਹੁਕਮਨਾਮੇ ਦੇ ਉਲਟ ਜਾ ਕੇ ਭਰਤੀ ਦਾ ਕੰਮ ਸ਼ੁਰੂ ਕੀਤਾ ਤੇ ਨਾਲ ਹੀ ਚਰਨਜੀਤ ਬਰਾੜ ਨੇ ਦਲਜੀਤ ਚੀਮਾ ਨੂੰ ਲੋਕਾਂ ਨੂੰ ਗੁੰਮਰਾਹ ਨਾ ਕਰਨ ਦੀ ਅਪੀਲ ਤੱਕ ਕਰ ਦਿੱਤੀ।
ਔਰ ਮੈਂ ਝੂਠਾ ਤੇ ਮਕਾਰ ਤੇ ਪੰਥ ਦਾ ਭਗੌੜਾ ਇਸ ਆਦਮੀ ਨੂੰ ਕਿਉਂ ਕਿਹਾ, ਡਾਕਟਰ ਚੀਮਾ ਨੂੰ? ਕਿਉਂਕਿ ਅਗਲਾ ਜਿਹੜੀ ਲਾਈਨ ਆ ਉਹ ਇਸੇ ਤੇ ਲਾਗੂ ਹੁੰਦੀ ਸੀ। ਵਰਕਿੰਗ ਕਮੇਟੀ ਨੂੰ ਆਦੇਸ਼ ਹੈ ਕਿ ਪ੍ਰਧਾਨ ਸਹਿਤ ਜਿਨ੍ਹਾਂ ਨੇ ਅਸਤੀਫੇ ਦਿੱਤੇ ਹਨ ਉਹ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਾਣਕਾਰੀ ਭੇਜਣ। ਤੇ ਸਭ ਤੋਂ ਪਹਿਲਾਂ ਅਸਤੀਫੇ ਦੇਣ ਵਾਲਿਆਂ ਚ ਕੌਣ ਸੀ? ਇਹੀ ਮੋਮੋ ਠਗਣਾ ਜਿਹਨੇ ਸਭ ਤੋਂ ਪਹਿਲਾਂ ਅਸਤੀਫਾ ਦਿੱਤਾ ਸੀ ਡਾਕਟਰ ਚੀਮੇ ਨੇ। ਫਿਰ ਐਨ.ਕੇ. ਸ਼ਰਮਾ ਫਿਰ ਐਨਕੇ ਜਿਹੜੇ ਝਿੰਜਰ ਸਾਹਿਬ ਤੇ ਨਾਲ ਬੈਠੇ ਜਿਹੜੇ ਦੋਨੋਂ ਸੀਗੇ, ਰਾਜੂ ਖੰਨਾ ਜੀ ਤੇ ਜਿਹੜੇ ਹੈਗੇ ਆ ਕਲੇਰ ਸਾਹਿਬ, ਤੇ ਹੋਰ ਵੀ ਕਈ ਲੀਡਰ ਸੀਗੇ। ਇਹ ਦੂਜਾ ਹੁਕਮਨਾਮਾ, ਇਹਦੀ ਉਲੰਘਣਾ ਕੀਤੀ ਹੈ। ਸਭ ਤੋਂ ਪਹਿਲਾਂ ਇਸੇ ਨੇ ਆਪਣਾ ਅਸਤੀਫਾ ਨਾ ਮਨਜ਼ੂਰ ਕਰਨ ਕਰਕੇ ਭਰਤੀ ਦਾ ਕੰਮ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਉਲਟ ਜਾ ਕੇ ਕੀਤਾ। ਇਸ ਕਰਕੇ ਲੋਕਾਂ ਨੂੰ ਚੀਮਾ ਸਾਹਿਬ ਗੁੰਮਰਾਹ ਨਾ ਕਰੋ। ਆਉਣ ਵਾਲਾ ਸਮਾਂ ਦੱਸੂਗਾ ਕਿ ਤੁਸੀਂ ਪੰਥ ਦੇ ਭਗੌੜੇ ਹੋ ਕੇ ਹੁਕਮਨਾਮੇ ਦੇ ਖਿਲਾਫ ਜਾ ਕੇ ਤੁਹਾਡੇ ਧਰਤੀ ਤੇ ਕੋਈ ਪੈਰ ਲੱਗਣ ਦੇਊਗਾ ਕਿ ਨਹੀਂ ਦੇਊਗਾ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਗਈ ਭਰਤੀ ਤੇ ਸਵਾਲ ਖੜ੍ਹਾ ਕਰਦੇ ਹੋਏ ਚਰਨਜੀਤ ਸਿੰਘ ਬਰਾੜ ਨੇ ਡਾਕਟਰ ਦਲਜੀਤ ਚੀਮਾ ਨੂੰ ਚੈਲੰਜ ਕੀਤਾ ਹੈ ਕਿ ਜੇ 27 ਲੱਖ ਤੋਂ ਜ਼ਿਆਦਾ ਭਰਤੀ ਹੋਈ ਏ ਤਾਂ ਉਸ ਪਿੱਛੇ ਬਣਦੇ 27,000 ਡੈਲੀਗੇਟਾਂ ਦੇ ਨਾਮ ਵੈਬਸਾਈਟ ਤੇ ਪਾਏ ਜਾਣ। ਉਹਨਾਂ ਚੀਮਾ ਨੂੰ ਕਿਹਾ ਹੈ ਕਿ ਉਹ ਸਾਰੇ ਜ਼ਿਲ੍ਹਿਆਂ ਦੀਆਂ ਬੈਠਕਾਂ ਵਿੱਚ 5 ਤੋਂ 6,000 ਬੰਦਾ ਤੱਕ ਇਕੱਠਾ ਨਹੀਂ ਕਰ ਸਕੇ।
27 ਲੱਖ ਤੁਸੀਂ ਭਰਤੀ ਕਹੀ ਹੈ। ਮੈਂ ਤੁਹਾਨੂੰ ਚੈਲੰਜ ਕਰਦਾ ਅੱਜ, ਔਰ ਤੁਹਾਡੇ ਪਾਰਟੀ ਦੇ ਆਕਾ ਨੂੰ ਵੀ ਮੈਂ ਚੈਲੰਜ ਕਰਦਾ ਕਿ 27,000 ਡੈਲੀਗੇਟ ਤੁਸੀਂ ਸਾਰੇ ਪੰਜਾਬ ਚੋਂ ਬਣਾਇਆ, ਦੱਸਿਆ 27,000 ਡੈਲੀਗੇਟ, 27 ਲੱਖ ਦੀ ਭਰਤੀ ਦਾ 27,000 ਬਣਦਾ ਹੈ। ਕੱਲ੍ਹ ਤੱਕ ਆਪਣੀ ਪਾਰਟੀ ਦੀ ਵੈਬਸਾਈਟ ਤੇ ਨਾਮ ਪਾਓ, ਤੁਹਾਨੂੰ ਪਤਾ ਲੱਗੇ ਕਿ ਤੁਹਾਡੇ ਨਾਲ ਕੌਣ ਹੈ ਕਿ ਨਹੀਂ ਨਾਲ ਕੌਣ ਹੈ। ਸਾਰੇ ਪੰਜਾਬ ਚੋਂ 5, 6,000, 7,000 ਬੰਦਾ ਨਹੀਂ ਤੁਸੀਂ ਜ਼ਿਲ੍ਹਿਆਂ ਦੀਆਂ ਮੀਟਿੰਗਾਂ 'ਚ ਇਕੱਠਾ ਕਰ ਸਕੇ ਤੇ ਤੁਸੀਂ ਸ਼ੋਅ ਕਰਦੇ ਹੋ ਵੀ 27,000 ਡੈਲੀਗੇਟ ਹੈ ਸਾਡਾ। ਇੱਥੇ ਹੀ ਬਸ ਨਹੀਂ, ਜਿਹੜਾ ਸਟੇਟ ਦੇ ਡੈਲੀਗੇਟ ਬਣਾਏ ਆ, ਕਿਰਪਾ ਕਰਕੇ ਉਹਦੀ ਲਿਸਟ ਅੱਜ ਹੀ ਮੀਡੀਆ ਨੂੰ ਜਾਰੀ ਕਰੋ ਤਾਂ ਕਿ ਲੋਕਾਂ ਨੂੰ ਪਤਾ ਤਾਂ ਹੋਵੇ ਕੌਣ ਲੋਕ ਆ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋ ਕੇ ਤੇ ਕਿਸੇ ਭਗੌੜੇ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਆ। ਇਸ ਕਰਕੇ ਮੈਂ ਬੇਨਤੀ ਕਰਾਂ, ਇਹ ਲੋਕ ਝੂਠ ਬੋਲਦੇ ਆ, ਹੁਕਮਨਾਮੇ ਦੀਆਂ ਧੱਜੀਆਂ ਉਡਾ ਰਹੇ ਆ। ਔਰ ਖਾਸ ਕਰਕੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਪ੍ਰਧਾਨ ਸਾਹਿਬ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਹੁਕਮਨਾਮੇ ਦੀ ਪੂਰਤੀ ਕਰਨ ਦੀ, ਕਿਤੇ ਗਵਾਹ ਨਾ ਬਣ ਜਾਓ ਜਾ ਕੇ ਹੁਣ ਕਿਤੇ ਉਸੇ ਚੋਣ ਦੇ ਵਿੱਚ ਹਿੱਸੇਦਾਰ ਵੀ ਬਣ ਜਾਓ। ਇਸ ਕਰਕੇ ਪੰਥ ਆਪੇ ਫੈਸਲਾ ਕਰ ਲੂਗਾ, ਸਮਾਂ ਲੱਗੂਗਾ, ਪਰ ਇਹ ਹੁਕਮਨਾਮੇ ਦੇ ਭਗੌੜੇ ਲੋਕਾਂ ਨੂੰ ਪੰਜਾਬ ਦੇ ਲੋਕ, ਖਾਸ ਕਰਕੇ ਜਿਹੜੇ ਸਿੱਖ ਹੈ, ਕੋਈ ਇਹਨਾਂ ਨੂੰ ਮੂੰਹ ਨਹੀਂ ਲਾਊਗਾ, ਇਹ ਆਉਣ ਵਾਲਾ ਸਮਾਂ ਤੈਅ ਕਰ ਦੂਗਾ।
ਹੁਣ ਚਰਨਜੀਤ ਸਿੰਘ ਬਰਾੜ ਵੱਲੋਂ ਕੀਤੇ ਗਏ ਇਸ ਸ਼ਬਦੀ ਹਮਲੇ ਦਾ ਸ਼੍ਰੋਮਣੀ ਅਕਾਲੀ ਦਲ ਜਾਂ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਹੈ, ਇਹ ਵੇਖਣਾ ਦਿਲਚਸਪ ਹੋਵੇਗਾ। Bureau report, Jagbani TV.